ਕਹਿੰਦੇ ਨੇ ਮਾਂ ਤਾਂ ਆਖਿਰ ਮਾਂ ਹੁੰਦੀ ਹੈ। ਇਹ ਕਹਾਵਤ ਯੂਏਈ ਦੇ ਵਿੱਚ ਰਹਿੰਦੇ ਇੱਕ ਭਾਰਤੀ ਨੌਜਵਾਨ ਅਨਿਲ ਕੁਮਾਰ ਬੋਲਾ ਦੀ ਜ਼ਿੰਦਗੀ ਉੱਤੇ ਬਿਲਕੁਲ ਸੱਚ ਠਹਿਰਦੀ ਹੈ। ਉਨੱਤੀ ਸਾਲਾ ਅਨਿਲ ਨੇ ਆਪਣੀ ਮਾਂ ਦੇ ਜਨਮ ਦਿਨ ਨੂੰ ਸਮਰਪਿਤ ਕਰਕੇ ਖਰੀਦੀ ਇੱਕ ਲਾਟਰੀ ਅਤੇ ਕਿਸਮਤ ਦੇ ਖੇਡ ਨੇ ਉਸ ਨੂੰ ਬਣਾ ਦਿੱਤਾ ਅਰਬਪਤੀ। ਤੁਹਾਨੂੰ ਦੱਸ ਦਈਏ ਕਿ ਅਨਿਲ ਕੁਮਾਰ ਨੇ ਅਠਾਰਾਂ ਅਕਤੂਬਰ ਨੂੰ ਹੋਏ ਯੂਏਈ ਲੱਕੀ ਡੇ ਡਰਾਅ ਦੇ ਵਿੱਚ ਜਿੱਤਿਆ ਹੈ ਸੌ ਮਿਲੀਅਨ ਦਿਰਹਮ, ਜੋ ਭਾਰਤੀ ਮੁਦਰਾ ਵਿੱਚ ਲਗਭਗ ਦੋ ਸੌ ਚਾਲੀ ਕਰੋੜ ਰੁਪਏ ਬਣਦੇ ਨੇ। ਇਹ ਯੂਏਈ ਦੀ ਇਤਿਹਾਸਕ ਸਭ ਤੋਂ ਵੱਡੀ ਲਾਟਰੀ ਦੀ ਜਿੱਤ ਹੈ। ਅਨਿਲ ਦਾ ਕਹਿਣਾ ਹੈ ਕਿ ਉਹ ਹਰ ਵਾਰ ਦੀ ਤਰ੍ਹਾਂ ਹੀ ਲਾਟਰੀ ਖਰੀਦਣ ਗਿਆ ਸੀ, ਪਰ ਇਸ ਵਾਰ ਉਸਦੇ ਦਿਲ ਨੇ ਕਿਹਾ ਕਿ ਮਾਂ ਦੇ ਜਨਮ ਦਿਨ ਵਾਲਾ ਨੰਬਰ ਚੁਣ ਲਿਆ ਜਾਵੇ। ਉਸਨੇ ਈਜ਼ੀ ਪਿਕ ਆਪਸ਼ਨ ਚੁਣਿਆ ਤੇ ਆਖਰੀ ਅੰਕ ਆਪਣੇ ਮਾਂ ਦੇ ਜਨਮ ਦਿਨ ਦੇ ਉੱਤੇ ਰੱਖਿਆ। ਉਸਦਾ ਕਹਿਣਾ ਹੈ ਕਿ ਮੈਂ ਸੋਚਿਆ ਮਾਂ ਦੀਆਂ ਦੁਆਵਾਂ ਨਾਲ ਕੁਝ ਚੰਗਾ ਹੋਵੇਗਾ, ਪਰ ਇਹ ਵੱਡਾ ਚਮਤਕਾਰ ਹੋਵੇਗਾ, ਇਹ ਉਸਨੇ ਕਦੇ ਨਹੀਂ ਸੋਚਿਆ ਸੀ। ਜਦੋਂ ਅਨਿਲ ਨੇ ਡਰਾਅ ਦੇ ਨਤੀਜੇ ਵੇਖੇ ਤਾਂ ਪਹਿਲਾਂ ਉਸ ਨੂੰ ਵਿਸ਼ਵਾਸ ਹੀ ਨਹੀਂ ਹੋਇਆ। ਉਹ ਕਹਿੰਦਾ ਹੈ ਕਿ ਮੈਂ ਸੋਫੇ ਉੱਤੇ ਬੈਠਾ ਸੀ, ਮੋਬਾਈਲ ਉੱਤੇ ਨਤੀਜਾ ਵੇਖਿਆ ਤੇ ਦਿਲ ਧੱਕ ਧੱਕ ਕਰਨ ਲੱਗ ਪਿਆ। ਪਹਿਲਾਂ ਸੋਚਿਆ ਕਿ ਸ਼ਾਇਦ ਗਲਤ ਦੇਖ ਰਿਹਾ, ਪਰ ਜਦੋਂ ਪੁਸ਼ਟੀ ਹੋਈ ਮੇਰੇ ਕੋਲ ਸ਼ਬਦ ਮੌਜੂਦ ਹੀ ਨਹੀਂ ਸਨ। ਅਨਿਲ ਇਸ ਵੇਲੇ ਅਬੂ ਧਾਬੀ ਵਿੱਚ ਕੰਮ ਕਰਦਾ ਹੈ ਤੇ ਕਹਿੰਦਾ ਹੈ ਕਿ ਇਹ ਪੈਸਾ ਸਿਰਫ ਉਸਦੇ ਸੁਪਨੇ ਨਹੀਂ ਸਗੋਂ ਉਸਦੇ ਪਰਿਵਾਰ ਦੇ ਸੁਪਨੇ ਪੂਰੇ ਕਰੇਗਾ। ਉਸਨੇ ਕਿਹਾ ਕਿ ਸਭ ਤੋਂ ਪਹਿਲਾਂ ਉਹ ਮਾਂ ਨੂੰ ਭਾਰਤ ਬੁਲਾਵੇਗਾ ਅਤੇ ਉਸਦੇ ਨਾਲ ਮੰਦਰ ਜਾ ਕੇ ਸ਼ੁਕਰਾਨਾ ਕਰੇਗਾ। ਉਸਨੇ ਮੁਸਕਰਾਉਂਦਿਆਂ ਹੋਇਆ ਕਿਹਾ ਕਿ ਮਾਂ ਦੀਆਂ ਦੁਆਵਾਂ ਕਦੇ ਵੀ ਖਾਲੀ ਨਹੀਂ ਜਾਂਦੀਆਂ। ਮੈਂ ਇਹ ਲਾਟਰੀ ਨਹੀਂ ਜਿੱਤੀ, ਮਾਂ ਦੀ ਅਸੀਸ ਦੇ ਨਾਲ ਇਹ ਲਾਟਰੀ ਜਿੱਤੀ ਗਈ ਹੈ। ਕਹਿੰਦੇ ਨੇ ਮਾਂ ਤਾਂ ਆਖਿਰ ਮਾਂ ਹੁੰਦੀ ਹੈ। ਇਹ ਕਹਾਵਤ ਯੂਏਈ ਦੇ ਵਿੱਚ ਰਹਿੰਦੇ ਇੱਕ ਭਾਰਤੀ ਨੌਜਵਾਨ ਅਨਿਲ ਕੁਮਾਰ ਬੋਲਾ ਦੀ ਜ਼ਿੰਦਗੀ ਉੱਤੇ ਬਿਲਕੁਲ ਸੱਚ ਠਹਿਰਦੀ ਹੈ। ਉਨੱਤੀ ਸਾਲਾ ਅਨਿਲ ਨੇ ਆਪਣੀ ਮਾਂ ਦੇ ਜਨਮ ਦਿਨ ਨੂੰ ਸਮਰਪਿਤ ਕਰਕੇ ਖਰੀਦੀ ਇੱਕ ਲਾਟਰੀ ਅਤੇ ਕਿਸਮਤ ਦੇ ਖੇਡ ਨੇ ਉਸ ਨੂੰ ਬਣਾ ਦਿੱਤਾ ਅਰਬਪਤੀ। ਤੁਹਾਨੂੰ ਦੱਸ ਦਈਏ ਕਿ ਅਨਿਲ ਕੁਮਾਰ ਨੇ ਅਠਾਰਾਂ ਅਕਤੂਬਰ ਨੂੰ ਹੋਏ ਯੂਏਈ ਲੱਕੀ ਡੇ ਡਰਾਅ ਦੇ ਵਿੱਚ ਜਿੱਤਿਆ ਹੈ ਸੌ ਮਿਲੀਅਨ ਦਿਰਹਮ, ਜੋ ਭਾਰਤੀ ਮੁਦਰਾ ਵਿੱਚ ਲਗਭਗ ਦੋ ਸੌ ਚਾਲੀ ਕਰੋੜ ਰੁਪਏ ਬਣਦੇ ਨੇ। ਇਹ ਯੂਏਈ ਦੀ ਇਤਿਹਾਸਕ ਸਭ ਤੋਂ ਵੱਡੀ ਲਾਟਰੀ ਦੀ ਜਿੱਤ ਹੈ। ਅਨਿਲ ਦਾ ਕਹਿਣਾ ਹੈ ਕਿ ਉਹ ਹਰ ਵਾਰ ਦੀ ਤਰ੍ਹਾਂ ਹੀ ਲਾਟਰੀ ਖਰੀਦਣ ਗਿਆ ਸੀ, ਪਰ ਇਸ ਵਾਰ ਉਸਦੇ ਦਿਲ ਨੇ ਕਿਹਾ ਕਿ ਮਾਂ ਦੇ ਜਨਮ ਦਿਨ ਵਾਲਾ ਨੰਬਰ ਚੁਣ ਲਿਆ ਜਾਵੇ। ਉਸਨੇ ਈਜ਼ੀ ਪਿਕ ਆਪਸ਼ਨ ਚੁਣਿਆ ਤੇ ਆਖਰੀ ਅੰਕ ਆਪਣੇ ਮਾਂ ਦੇ ਜਨਮ ਦਿਨ ਦੇ ਉੱਤੇ ਰੱਖਿਆ। ਉਸਦਾ ਕਹਿਣਾ ਹੈ ਕਿ ਮੈਂ ਸੋਚਿਆ ਮਾਂ ਦੀਆਂ ਦੁਆਵਾਂ ਨਾਲ ਕੁਝ ਚੰਗਾ ਹੋਵੇਗਾ, ਪਰ ਇਹ ਵੱਡਾ ਚਮਤਕਾਰ ਹੋਵੇਗਾ, ਇਹ ਉਸਨੇ ਕਦੇ ਨਹੀਂ ਸੋਚਿਆ ਸੀ। ਜਦੋਂ ਅਨਿਲ ਨੇ ਡਰਾਅ ਦੇ ਨਤੀਜੇ ਵੇਖੇ ਤਾਂ ਪਹਿਲਾਂ ਉਸ ਨੂੰ ਵਿਸ਼ਵਾਸ ਹੀ ਨਹੀਂ ਹੋਇਆ। ਉਹ ਕਹਿੰਦਾ ਹੈ ਕਿ ਮੈਂ ਸੋਫੇ ਉੱਤੇ ਬੈਠਾ ਸੀ, ਮੋਬਾਈਲ ਉੱਤੇ ਨਤੀਜਾ ਵੇਖਿਆ ਤੇ ਦਿਲ ਧੱਕ ਧੱਕ ਕਰਨ ਲੱਗ ਪਿਆ। ਪਹਿਲਾਂ ਸੋਚਿਆ ਕਿ ਸ਼ਾਇਦ ਗਲਤ ਦੇਖ ਰਿਹਾ, ਪਰ ਜਦੋਂ ਪੁਸ਼ਟੀ ਹੋਈ ਮੇਰੇ ਕੋਲ ਸ਼ਬਦ ਮੌਜੂਦ ਹੀ ਨਹੀਂ ਸਨ।
ਅਨਿਲ ਇਸ ਵੇਲੇ ਅਬੂ ਧਾਬੀ ਵਿੱਚ ਕੰਮ ਕਰਦਾ ਹੈ ਤੇ ਕਹਿੰਦਾ ਹੈ ਕਿ ਇਹ ਪੈਸਾ ਸਿਰਫ ਉਸਦੇ ਸੁਪਨੇ ਨਹੀਂ, ਸਗੋਂ ਉਸਦੇ ਪਰਿਵਾਰ ਦੇ ਸੁਪਨੇ ਪੂਰੇ ਕਰੇਗਾ। ਉਸਨੇ ਕਿਹਾ ਕਿ ਸਭ ਤੋਂ ਪਹਿਲਾਂ ਉਹ ਮਾਂ ਨੂੰ ਭਾਰਤ ਬੁਲਾਵੇਗਾ ਅਤੇ ਉਸ ਦੇ ਨਾਲ ਮੰਦਿਰ ਜਾ ਕੇ ਸ਼ੁਕਰਾਨਾ ਕਰੇਗਾ। ਉਸਨੇ ਮੁਸਕਰਾਉਂਦਿਆਂ ਹੋਇਆ ਕਿਹਾ ਕਿ ਮਾਂ ਦੀਆਂ ਦੁਆਵਾਂ ਕਦੇ ਵੀ ਖਾਲੀ ਨਹੀਂ ਜਾਂਦੀਆਂ। ਮੈਂ ਇਹ ਲਾਟਰੀ ਨਹੀਂ ਜਿੱਤੀ, ਮਾਂ ਦੀ ਅਸੀਸ ਦੇ ਨਾਲ ਇਹ ਲਾਟਰੀ ਜਿੱਤੀ ਗਈ ਹੈ।